ਇਮਾਰਤ ਨੂੰ ਘੇਰਾ ਪਾਇਆ ਅਤੇ ਹਵਾਈ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤਕਰੀਬਨ 200 ਰੌਂਦ ਚਲਾਏ, ਜਿਸ ਨਾਲ ਦੋ ਫੈਡਰੇਸ਼ਨ ਵਰਕਰ ਅਤੇ ਇੱਕ ਮੁਸਾਫਰ ਜ਼ਖਮੀ ਹੋ ਗਏ। ਚੰਦੂਮਾਜਰਾ ਦੇ ਹਮਾਇਤੀਆਂ ਨੇ ਅਖੰਡ ਪਾਠ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇਸ ਹਰਕਤ ਤੋਂ ਰੋਕ ਲਿਆ। ਤੁਸੀਂ ਕਿਵੇਂ ਕਹਿੰਦੇ ਹੋ ਕਿ ਮੈਂ ਹਾਜ਼ਰ ਨਹੀਂ ਸੀ?
ਸਿੰਘ ਸਾਹਿਬ, ਇੱਥੇ ਕਿੱਥੇ ਕਿਹਾ ਵੀ ਮੈਂ ਹਾਜ਼ਰ ਸੀ? ਮੈਂ ਫੇਰ ਕਹਿਣਾ,
19 ਜਨਵਰੀ ਨੂੰ ਫਿਰ ਦੁਬਾਰਾ ਥੱਲੇ ਫੈਡਰੇਸ਼ਨ ਧੜੇ ਵੱਲੋਂ, ਬਰਨਾਲਾ ਧੜੇ ਵੱਲੋਂ ਫੈਡਰੇਸ਼ਨ ਨਾਲ ਟੱਕਰ।
ਧੱਕੇ ਕਿਉਂ ਮਾਰਦੇ ਪਏ ਨਾ ਬਾਈ ਜੀ?
ਇਹ ਜੋ ਮਰਜ਼ੀ ਸੀ, ਪਰ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਹੈ ਹੀ ਨਹੀਂ ਸੀ ਇੱਥੇ।
ਪਰ ਤੁਸੀਂ ਖੰਡਨ ਕਿਉਂ ਨਹੀਂ ਕੀਤਾ ਇਹਨਾਂ ਖਬਰਾਂ ਦਾ?
ਇਹ ਬਿਆਨ ਬਿਲਕੁਲ ਗਲਤ ਆਇਆ ਹੈ। ਮੈਂ ਆਇਆ ਹੀ ਨਹੀਂ ਸੀ ਇੱਥੇ।
ਤੁਸੀਂ ਖੰਡਨ ਕਿਉਂ ਨਹੀਂ ਕੀਤਾ? ਤੁਸੀਂ ਖੰਡਨ ਦਿਖਾਓ ਕਿੱਥੇ ਕੀਤਾ ਇਹਨਾਂ ਖਬਰਾਂ ਦਾ।
ਮੈਂ ਇੱਥੇ ਆਇਆ ਹੀ ਨਹੀਂ, ਮੈਂ ਨਹੀਂ ਗੱਲ ਕਹਿ ਸਕਦਾ। ਗੁਰੂ ਦੀ ਹਾਜ਼ਰੀ 'ਚ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਇੱਥੇ ਆਇਆ।
ਤੁਸੀਂ ਝੂਠ ਬੋਲਦੇ ਹੋ, ਤੁਸੀਂ ਝੂਠ ਬੋਲਦੇ ਹੋ। ਤੁਸੀਂ ਖੰਡਨ ਕਿੱਥੇ ਕੀਤਾ ਹੈ?
ਇਹ ਹੁਣ
ਖੰਡਨ ਦਿਖਾਓ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਇੱਥੇ ਬਿਲਕੁਲ ਨਹੀਂ ਸੀ ਆਇਆ।
ਸੰਗਤ ਨੂੰ ਬੇਨਤੀ ਹੈ ਕਿ ਸ਼ਾਂਤੀ ਰੱਖੀ ਜਾਏ, ਕਿਸੇ ਪ੍ਰਕਾਰ ਦਾ ਕੋਈ ਜੈਕਾਰੇ ਬਾਜੀ ਨਾ ਬੁਲਾਓ, ਕੋਈ ਨਾਅਰੇਬਾਜ਼ੀ ਬਿਲਕੁਲ ਨਾ ਕੀਤੀ ਜਾਏ।
ਜ਼ੂਮ ਕਰ ਲਿਆ ਕਰ ਜਦੋਂ ਲੰਬਾ ਜਿਹੜਾ ਬੋਲਦਾ ਹੁੰਦਾ ਜਥੇਦਾਰ ਨੂੰ ਲੈ ਲਓ।
ਕਿਸੇ ਤਰ੍ਹਾਂ ਵੀ ਕੋਈ ਤਖਤ ਸਾਹਿਬ ਦੀ ਮਾਣ ਮਰਿਆਦਾ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ। ਜੇ ਇਹ ਖਬਰਾਂ ਝੂਠ ਨੇ, ਤੁਹਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਸੀਂ ਕੋਈ ਅਨਾੜੀ, ਕੋਈ ਅਨਪੜ੍ਹ ਲੀਡਰ ਨਹੀਂ, ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ। ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਤੇ ਤੁਹਾਨੂੰ ਇਹਦਾ ਖੰਡਨ ਕਰਨਾ ਚਾਹੀਦਾ ਸੀ, ਪਰ ਤੁਸੀਂ ਸਤਿਗੁਰਾਂ ਦੇ ਸਨਮੁਖ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ।
ਇਹ ਮੇਰੀ ਗਲਤੀ ਹੈ।
ਤੁਸੀਂ ਉੱਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ। ਉੱਥੋਂ ਸ਼ੁਰੂ ਹੋ ਜਾਓ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੀ।
ਇਹ ਰੱਬ ਲਾ। ਚਲੋ ਚਲੋ ਚਲੋ, ਜ਼ੂਮ ਕਰੋ, ਜ਼ੂਮ ਜ਼ੂਮ ਜ਼ੂਮ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਉਸ ਦਿਨ ਬਿਲਕੁਲ ਨਹੀਂ ਸੀ।
ਉੱਥੇ ਚਲੋ, ਉੱਥੇ ਉਹ ਪਿੱਲਰ ਦੇ ਕੋਲ ਜਾਓ, ਉੱਥੇ ਬੋਲਦੇ ਬੋਲਦੇ ਸੰਗਤ ਨੂੰ ਦੱਸੋ। ਤੇ ਖੋਲੋ ਨਾ, ਖੋਲੋ ਨਾ, ਰੱਸੀ ਖੋਲੋ ਨਾ।
ਇਹ ਜਿਹੜਾ ਬਿਆਨ ਲੱਗਿਆ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਸੰਗਤ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ। ਇਹ ਬਿਆਨ ਮੇਰੇ ਵਿਰੁੱਧ ਜਾਣ ਕੇ ਲਾਇਆ। ਹਾਂ, ਇਹ ਮੇਰੀ ਗਲਤੀ ਹੈ। ਬਿਆਨ ਤੋਂ ਬਾਅਦ ਵੀ ਮੈਂ ਇਹਦਾ ਕੰਡੈਮ ਨਹੀਂ ਕੀਤਾ, ਇਹ ਮੇਰੀ ਗਲਤੀ ਹੈ, ਪਰ ਮੈਂ ਹੈ ਨਹੀਂ ਸੀ ਇੱਥੇ। ਸ਼ਰੇਆਮ ਇਹ ਬਿਆਨ ਗਲਤ।
ਠੀਕ ਹੈ, ਉਹ ਮਾਈਕ ਦਿਓ ਨਾ।
ਇਹ ਚੰਗੀ ਗੱਲ ਲੰਗਾ।
ਸਤਿਕਾਰਯੋਗ ਸਿੰਘ ਸਾਹਿਬ ਜੀ, ਜਿਤਨੇ ਤੁਹਾਂ ਸਵਾਲ ਕੀਤੇ ਨੇ, ਸੁਖਬੀਰ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਹਾਂ ਕੀਤੀ ਹੈ, ਪਰ ਅਸੀਂ ਜਿੰਨੇ ਕੈਬਨਿਟ ਦੇ ਵਜ਼ੀਰ ਆ, ਜਿੰਨੀ ਉਸ ਵੇਲੇ ਦੀ ਕੋਰ ਕਮੇਟੀ ਆ, ਸਾਰੇ ਹੀ ਭਾਗੀਵਾਲ ਆ, ਅਸੀਂ ਕੋਈ ਨਹੀਂ ਹੋਇਆ। ਇਸ ਕਰਕੇ ਇੱਕੋ ਲਾਈਨ ਵਿੱਚ ਸਾਰੇ ਨੂੰ ਰੱਖਿਆ ਕਰੋ। ਧੰਨਵਾਦ।
ਬਿਕਰਮ ਸਿੰਘ, ਤੁਸੀਂ ਕਿਹੜੇ ਪਾਸੇ ਹੋ? ਤੁਸੀਂ ਇਸ ਪਾਸੇ ਹੋ ਕਿ ਇਸ ਪਾਸੇ ਹੋ?
ਬਿਕਰਮ ਮਜੀਠੀਆ ਦੇ
ਤੁਸੀਂ ਇੱਕ ਪਾਸੇ ਹੋਵੋ, ਜਾਂ ਇਸ ਪਾਸੇ ਜਾਂ ਇਸ ਪਾਸੇ।
ਬਿਕਰਮ ਮਜੀਠੀਆ।
ਮਾਈਕ ਦਿਓ ਨਾ ਫਿਰ। ਜਾ ਜਾ ਕੇ ਮਾਈਕ ਦਿੱਤਾ ਜਾਵੇ ਸਿੰਘ ਸਾਹਿਬ।
ਜੋਤੀ ਹੋਣਗੇ ਮਗਰ।
ਇਸ ਪਾਸੇ ਆਓ। ਸੰਗਤ ਨੂੰ ਫਿਰ ਦੁਬਾਰਾ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰੋਂ ਰੌਲਾ ਨਾ ਪਾਵੇ, ਵਿੱਚ ਵਿਚਾਲੇ ਨਾ ਕਰੋ, ਫਰਕ ਪਾ ਕੇ ਖੜੇ ਹੋਵੋ, ਜਾਂ ਇੱਕ ਪਾਸੇ ਜਾਂ ਉਸ ਪਾਸੇ ਜਾਂ ਉਸ ਪਾਸੇ। ਜੋ ਤੁਸੀਂ ਇਸ ਪਾਸੇ ਖੜੇ ਹੋ, ਤੁਸੀਂ ਕਿਹਾ ਕਿ ਅਸੀਂ ਚੁੱਪ ਰਹੇ ਹਾਂ।
ਬਾਹਰ
ਤੁਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦਿਆਂ ਹੋਇਆਂ ਅੱਜ ਸੰਗਤ ਦੇ ਸਾਹਮਣੇ ਇਹ ਕਬੂਲ ਕਰਦੇ ਹੋ ਕਿ ਤੁਸੀਂ ਕੇਵਲ ਚੁੱਪ ਰਹੇ, ਤੁਸੀਂ ਇਹਨਾਂ ਗੁਨਾਹਾਂ 'ਚ ਸ਼ਾਮਲ ਨਹੀਂ?
ਯਾਰ
ਮੈਂ ਬੇਨਤੀ ਇਹ ਕਰਦਾ, ਕੋਈ ਐਸਾ ਇਹ ਮਸਲਾ ਰਾਮ ਰਹੀਮ ਵਾਲਾ ਜਾਂ ਇਹ ਮਸਲਾ ਇਹ ਇਹਨਾਂ ਦਾ ਪਾਰਲੀਮੈਂਟ ਤੋਂ ਕਿਸਾਨਾਂ ਦੇ ਵਿਰੁੱਧ ਪਹਿਲੋਂ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਰਹਿਣਾ ਕਾਨੂੰਨਾਂ ਦੇ, ਫਿਰ ਉਹਨਾਂ ਦਾ ਵਿਰੋਧ ਕਰਨਾ।
ਇਸ ਪਾਸੇ ਜਾਣਾ, ਜੋ ਪੁੱਛਿਆ ਗਿਆ ਉਹਨਾਂ ਜਵਾਬ ਦਿਓ, ਜਿੰਨਾ ਪੁੱਛਿਆ ਗਿਆ ਓਨਾ ਜਵਾਬ ਦਿਓ ਕਿ ਤੁਸੀਂ ਉਹਨਾਂ ਗੁਨਾਹਾਂ 'ਚ ਸ਼ਾਮਲ ਹੋ ਜੋ ਤੁਸੀਂ ਖੜੇ ਹੋ।
ਮੇਰੀ ਬੇਨਤੀ, ਮੈਂ ਵੀ ਇਹਨਾਂ ਦੇ, ਮੈਂ ਬਲਕਿ ਕੰਡੈਮ ਕਰਦਾ, ਮੈਂ ਇਹਨਾਂ ਨੂੰ ਕੰਡੈਮ ਕਰਦਾ ਰਿਹਾ ਜੀ ਹਰ ਗੱਲ ਦੀ ਇਹਨਾਂ ਦੀ ਇਸ ਗੱਲ।
ਬੀਬੀ ਨੂੰ ਗਾਂਹ ਤੇ ਕਰੋ।
7 ਤੋਂ 12, 7 ਤੋਂ 12 ਦੀ ਕੈਬਨਿਟ ਵਿੱਚ ਮੈਂ ਨਹੀਂ ਸੀ। 12 ਤੋਂ 17 ਦੀ ਕੈਬਨਿਟ ਵਿੱਚ 14 ਮਾਰਚ ਨੂੰ ਤੇ 30 ਮਾਰਚ ਨੂੰ ਜੁਲਾਈ ਦੇ ਕੋਈ ਵੀ ਜਿਹੜਾ ਇਹ ਮਸਲਾ ਹੈ, ਇਹਨਾਂ ਤੋਂ ਦੌਰਾਨ ਜਾਂ ਕਿਸੇ ਵੇਲੇ ਵੀ ਸਾਡੇ ਕੋਲ ਨਹੀਂ ਆਇਆ।
ਇੱਕ ਤਾਂ ਪੰਕਜ ਮੇਰੀ ਪਛੋੜੀ ਫੜੀ, ਦੋ ਵਾਰੀ ਕਹਿ ਤਾ ਮੈਨੂੰ ਭਰਾਈ ਫਿਰ ਉੱਧਰ ਕਰ ਲਓ ਥੋੜਾ ਜਿਹਾ। यार पता आपको मूवमेंट तो करनी पड़ेगी ना।
ਅਸੀਂ ਜੇ ਕਿਤੇ ਬਾਅਦ ਸੁਣਿਆ ਵੀ ਤਾਂ ਉਹਦਾ ਅਸੀਂ ਕੰਡੈਮ ਵੀ ਕੀਤਾ, ਅਸੀਂ ਬੋਲਦੇ ਵੀ ਰਹੇ ਹਾਂ, ਪਰ ਇਹ ਹੈ ਕਿ ਪਾਰਟੀ ਦੇ ਜਾਬਤੇ ਕਰਕੇ ਅਸੀਂ
ਦਫ਼ਤਰ ਵਾਲਿਆਂ ਨੇ ਉਹ ਯਾਰ ਦਫ਼ਤਰੋਂ ਫੋਨ ਆਉਣ ਡਿਆ। ਹਾਂਜੀ, ਕਿੰਨੇ ਜੀ ਤੇ ਹੋਰ ਕਿਸੇ ਦਾ ਨਾ ਕਰੀਏ।
ਹਾਂ, ਬੋਲੋ ਬੋਲੋ ਬੋਲੋ,
ਸਿੰਘ ਸਾਹਿਬ ਜੀ, ਮੈਂ ਕੈਬਨਿਟ ਦਾ ਮੰਤਰੀ ਜ਼ਰੂਰ ਰਿਹਾ, ਲੇਕਿਨ ਕੈਬਨਿਟ ਦੇ ਵਿੱਚ ਕਦੇ ਕੋਈ ਇਹੋ ਜਿਹਾ ਏਜੰਡਾ ਨਹੀਂ ਸੀ ਆਇਆ, ਲੇਕਿਨ ਨਾ ਅਸੀਂ ਕਦੇ ਕੋਈ ਇਹੋ ਜਿਹੀ ਰਾਏ। ਸਿੰਘ ਸਾਹਿਬ ਜੀ, ਮੈਂ 12 ਤੋਂ 17 ਵਾਲੀ ਸਰਕਾਰ ਵਿੱਚ 2.5 ਸਾਲ ਮੰਤਰੀ ਰਿਹਾ। ਮੇਰੇ ਸਮੇਂ ਦੇ ਦੌਰਾਨ ਇਹੋ ਜਿਹਾ ਕੋਈ ਵੀ ਵਿਸ਼ਾ ਏਜੰਡਾ ਕੈਬਨਿਟ ਵਿੱਚ ਨਹੀਂ ਆਇਆ, ਨਾ ਮੈਂ ਉਹਦੇ ਵਿੱਚ ਕੋਈ ਹਿੱਸਾ ਲਿਆ।
ਅੱਗੇ ਮਾਈਕ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ,
ਦਾਸ
2 ਮਿੰਟ ਵੇਟ ਕਰੋ, ਵੇਟ ਕਰੋ ਭਾਈ।
ਜਥੇਦਾਰ ਜੀ 2007 ਤੋਂ 2009 ਚ ਕੈਬਨਿਟ 'ਚ ਸੀ।
ਮਾਈਕ ਕੈਮਰੇ ਦਾ ਹੱਥ ਰੱਖੋ।
2009 ਤੋਂ 2012 ਤੱਕ ਕੈਬਨਿਟ ਦਾ ਵਜ਼ੀਰ ਦਾਸ ਨਹੀਂ ਸੀ।
2012 ਤੋਂ ਲੈ ਕੇ 2017 ਦੀ ਕੈਬਨਿਟ ਦਾ ਹਿੱਸਾ ਸੀ ਜੀ। ਕਿਸੇ ਵੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਮਾਫੀ ਦਾ ਜਾਂ ਕੋਈ ਹੋਰ ਜਿਹੜੇ ਅੱਜ ਜ਼ਿਕਰ ਕੀਤੇ ਗਏ ਆ ਨਹੀਂ ਆਏ ਸੀ ਜੀ। ਦਾਸ ਮਗਰ ਕਿਉਂਕਿ ਇਹ ਸਰਕਾਰ ਦਾ ਹਿੱਸਾ ਰਿਹਾ ਜੀ, ਦਾਸ ਆਪਦੀ ਇਸ ਗਲਤੀ ਨੂੰ ਮੰਨਦਾ ਕਿ ਦਾਸ ਨੂੰ ਜੋ ਇਸ ਮਸਲੇ ਦੇ ਵਿੱਚ ਸ਼ਾਇਦ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਦਾਸ ਉਹ ਆਵਾਜ਼ ਬੁਲੰਦ ਕਰਨ ਤੇ ਸ਼ਾਇਦ ਢਿੱਲ ਵਰਤ ਗਿਆ, ਸ਼ਾਇਦ ਨਹੀਂ ਜੀ, ਢਿੱਲੀ ਵਰਤ। ਦਾਸ ਇਸ ਗਲਤੀ ਨੂੰ ਜੋੜ ਕੇ ਆਪ
ਵਾਹਿਗੁਰੂ ਜੀ ਕਾ ਖਾਲਸਾ। ਸਿੰਘ ਸਾਹਿਬ, ਦਾਸ 2007 ਤੋਂ 17 ਤੱਕ ਨਾ ਐਮਐਲਏ ਸੀ, ਨਾ ਕੈਬਨਿਟ ਮੰਤਰੀ ਸੀ, ਪਰ ਆਪ ਜੀ ਨੇ ਤਲਬ ਕੀਤਾ, ਹਾਜ਼ਰ ਹੈ। ਸਰਕਾਰ ਦਾ ਆਨੰਦ ਲਿਆ, ਇਸ ਲਈ ਮੈਂ ਸਮਝਦਾ ਜੋ ਸਜ਼ਾ ਇਹਨਾਂ ਨੂੰ ਲੱਗੇ ਉਹ ਮੈਂ ਵੀ ਨਾਲ ਭੁਗਤਣ ਤਿਆਰ ਹਾਂ, ਕਿਉਂਕਿ ਇਹ ਮਾਣ ਦੀ ਗੱਲ ਹੁੰਦੀ ਹੈ ਕਿ ਜੋ ਤਖਤ ਸਾਹਿਬ ਵੱਲੋਂ ਸੇਵਾ ਦੇ ਰਾਹੀਂ ਪਿਛਲੇ ਗੁਨਾਹ ਬਖਸ਼ੇ ਜਾਂਦਾ ਹੈ, ਕਿਉਂਕਿ ਔਗਣ ਅਸੀਂ ਰੋਜ਼ ਕਰਦੇ ਹਾਂ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮੈਨੂੰ ਕੋਈ ਝਿਜਕ ਨਹੀਂ ਕਿ ਅਸੀਂ ਨਾ ਮੌਜਾਂ ਮਾਣਦੇ ਰਹੇ, ਉਦੋਂ ਸਾਰੀਆਂ ਗੱਲਾਂ ਨੂੰ ਚੰਗਾ ਕਹਿੰਦੇ ਰਹੇ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਜਿਹੜਾ ਮੁਨਕਰ ਹੁੰਦਾ ਉਹ ਨਾ ਗੁਰੂ ਦਾ ਨਾ ਉਹ ਸਿੱਖ ਹੈ। ਮੈਂ ਇਸ ਲਈ ਹਾਜ਼ਰ ਹਾਂ, ਜੋ ਆਪ ਸੇਵਾ ਲਾਓ ਇਹਨਾਂ ਦੀ ਮੈਨੂੰ ਨਾਲ ਲਾ ਦੇਣਾ, ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ।
ਇੱਕ ਬੇਨਤੀ ਹੋਰ ਹੈ ਜੀ ਸਿੰਘ ਸਾਹਿਬ ਜੀ, ਨਾ ਦਾਸ ਇੱਕ ਬੇਨਤੀ।
ਇੱਕ ਸੈਕਿੰਡ। ਸੁਖਬੀਰ ਸਿੰਘ ਔਰ ਸੁਖਦੇਵ ਸਿੰਘ ਜੇ ਖੜੇ ਹੋਣ 'ਚ ਕੋਈ ਮੁਸ਼ਕਿਲ ਤੁਹਾਨੂੰ ਆ ਰਹੀ ਹੈ, ਤੁਹਾਡੀ ਲੱਤ ਫ੍ਰੈਕਚਰ ਹੈ, ਜੇ ਤੁਸੀਂ 2 ਮਿੰਟ ਬੈਠ ਕੇ ਥੋੜਾ ਰਿਲੀਫ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਤੁਸੀਂ ਬੈਠ ਜਾਓ, ਸਾਹ ਲੈ ਲਓ ਥੋੜਾ। ਹਾਂਜੀ, ਬੋਲੋ।
ਗੁਰੂ ਸਾਹਿਬ ਦਾ ਦਰ ਹੈ ਜੀ, ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਨੇ ਜੀ। ਦਾਸ ਨਾ ਤਾਂ ਦੱਸ ਹੀ ਰਿਹਾ ਜੀ, ਸਪਸ਼ਟ ਕਰ ਰਿਹਾ ਗੱਲ ਕਿ ਨਾ ਕਦੇ ਕੋਰ ਕਮੇਟੀ ਦਾ ਹਿੱਸਾ ਸੀ ਇਸ ਸਮੇਂ ਤੇ। ਦਾਸ ਕੋਰ ਕਮੇਟੀ 'ਚ ਆਇਆ 2018-19 ਤੋਂ ਬਾਅਦ, ਮਗਰ ਵਾਰ-ਵਾਰ ਦਾਸ ਇੱਕ ਗੱਲ ਕਰਦਾ ਜੀ ਕਿ ਕਿਉਂਕਿ ਦਾਸ ਸਰਕਾਰ ਦਾ ਹਿੱਸਾ ਸੀ, ਅਸੀਂ ਆਪਦੇ ਆਪ ਨੂੰ ਗੁਨੇਗਾਰ ਸਮਝਦੇ ਹਾਂ ਜੀ ਕਿ ਸਾਡੇ ਤੋਂ ਇਹ ਗੱਲ ਢਿੱਲ ਭੁੱਲ ਹੋਈ ਆ। ਦਾਸ ਇਸ ਦੀ ਮਾਨ ਮਰਿਆਦਾ ਕਰਕੇ ਸਮਝ ਨਹੀਂ ਜੀ, ਗੁਰੂ ਸਾਹਿਬ ਜਾਨੀ ਜਾਣ ਨੇ, ਸਾਡੀ ਜੋ ਗਲਤੀ ਆ ਅਸੀਂ ਤਾਂ ਭਿੰਨ ਭਿੰਨ ਭੁੱਲਣਹਾਰ ਆ ਜੀ। ਗੁਰੂ ਦੇ ਦਰ ਤੇ ਆਏ ਆ, ਗੁਰੂ ਘਰ ਦੇ ਕੂਕਰ ਆ, ਗੁਰੂ ਘਰ ਦੇ ਗੋਲੇ।
ਮਾਈਕ ਦਿਓ ਸਰਵਣ ਸਿੰਘ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਿੰਘ ਸਾਹਿਬ ਜੀ, ਦਾਸ 12 ਤੋਂ 14 ਤੇ ਕੈਬਨਿਟ ਦਾ ਮਿਨਿਸਟਰ ਸੀ, ਲੇਕਿਨ 23 ਮਈ 2014 ਨੂੰ ਦਾਸ ਨੇ ਅਸਤੀਫਾ ਦੇ ਦਿੱਤਾ ਸੀ ਮਾਡਲ ਗਰਾਊਂਡ ਤੇ 16 ਦੇ ਵਿੱਚ 16/11/16 ਨੂੰ ਦਾਸ ਨੇ ਐਮਐਲਏ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਤੇ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ ਸੀ, ਤਾਂ ਕਿ ਇਹ ਜਿਹੜੀਆਂ ਸਾਰੀਆਂ ਗੱਲਾਂ ਵਾਪਰੀਆਂ ਇਹਦੇ ਦੁੱਖ ਦੇ ਕਾਰਨ ਮੈਂ ਅਕਾਲੀ ਦਲ ਨੂੰ ਵੀ ਅਲਵਿਦਾ ਕਹਿ ਦਿੱਤਾ।
ਕਰ ਦੋ। ਅੱਗੇ ਅੱਗੇ ਇੱਧਰ ਦੀ, ਇੱਧਰ ਦੀ। ਪਤਾ ਨਹੀਂ, ਛੱਡ ਦੋ। ਹੂੰ।
ਠੀਕ। ਬਲਵਿੰਦਰ ਸਿੰਘ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ ਕਿ ਮੈਂ